ਤੁਸੀਂ ਵੇਖ ਰਹੇ ਹੋ ਲਿਬਰਲ ਟੀਵੀ, muddaajjda programme 'ਚ ਤੁਹਾਡਾ ਸਵਾਗਤ ਹੈ ਜੀ। ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਯੋਗਾ ਵਾਲੀ ਉਸ ਘਟਨਾਕ੍ਰਮ ਤੋਂ ਬਾਅਦ ਉਹ ਬੀਬੀ ਜਿਹੜੀ ਯੋਗਾ ਕਰਕੇ ਉੱਥੇ ਗਈ ਤੇ ਉਹ ਤੋਂ ਬਾਅਦ ਉਸ ਦੇ ਖਿਲਾਫ FIR ਵੀ ਹੋਈ ਤੇ ਉਧਰ ਉਹ ਬੀਬੀ ਮਾਫੀਆਂ ਵੀ ਮੰਗ ਰਹੀ ਆ ਤੇ ਪਰ ਨਾਲ ਦੀ ਨਾਲ ਇਹ ਵੀ ਸਾਬਤ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਕਿ ਮੈਂ ਕੋਈ ਗੁਨਾਹ ਨਹੀਂ ਕੀਤਾ ਜੀ। ਅਜਿਹੀਆਂ ਫੋਟੋਆਂ ਪਾ ਕੇ ਉਹ ਸਾਬਤ ਕਰਨ ਦੀ ਕੋਸ਼ਿਸ਼ ਵੀ ਕਰ ਰਹੀ ਹੈ, ਜਦੋਂ ਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਇੱਕ ਧਾਰਮਿਕ ਸਥਾਨ ਹੈ ਤੇ ਸਿੱਖ ਪੰਥ ਦੀਆਂ ਸਿੱਖ ਰਵਾਇਤਾਂ ਇੱਕ ਆਪਣੀਆਂ ਨੇ। ਉਸ ਰਵਾਇਤਾਂ ਤੋਂ ਬਾਹਰ ਜਾ ਕੇ ਜੇਕਰ ਕੋਈ ਕਾਰਵਾਈ ਹੁੰਦੀ ਹੈ ਤਾਂ ਫਿਰ ਉਹਦੇ ਹਵਾਲੇ ਨਾਲ ਸ਼੍ਰੋਮਣੀ ਕਮੇਟੀ ਨੇ ਆਪਣੀ ਸ਼ਿਕਾਇਤ ਦਰਜ ਕਰਾਈ ਤੇ FIR ਕਰਾਈ। ਹਾਂ, ਧਾਰਮਿਕ ਸਥਾਨ ਦੇ ਅੰਦਰ ਜਾਣ ਲੱਗਿਆਂ ਧਾਰਮਿਕ ਭਾਵਨਾਵਾਂ ਨਾਲ ਹੀ ਜਾਣਾ ਚਾਹੀਦਾ। ਸੱਚਖੰਡ ਸ੍ਰੀ ਦਰਬਾਰ ਸਾਹਿਬ ਸੈਰਗਾਹ ਨਹੀਂ ਹੈ। ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿਖੇ ਬਣਿਆ ਸਰੋਵਰ ਕੋਈ ਸਵਿਮਿੰਗ ਪੂਲ ਨਹੀਂ ਹੈ। ਕਿਸੇ ਵੀ ਧਾਰਮਿਕ ਸਥਾਨ ਤੇ ਜਾਣ ਲੱਗਿਆਂ ਇਹ ਪਤਾ ਹੋਣਾ ਚਾਹੀਦਾ ਕਿ ਤੁਸੀਂ ਟੂਰਿਸਟ ਨਹੀਂ ਹੋ ਭਾਈ, ਸ਼ਰਧਾਲੂ ਹੋ, ਤੇ ਜੇਕਰ ਕਿਸੇ ਵੀ ਧਾਰਮਿਕ ਸਥਾਨ ਤੇ ਜਾਣਾ ਤਾਂ ਉਸ ਸ਼ਰਧਾ ਨਾਲ ਜਾਣਾ ਚਾਹੀਦਾ। ਸੋ ਅਰਚਨਾ ਮਕਵਾਨ ਵਾਲੇ ਮਾਮਲੇ ਤੋਂ ਬਾਅਦ SGPC ਨੇ ਨਿਯਮਾਵਲੀ ਦੇ ਹਵਾਲੇ ਨਾਲ ਵੀ ਜਾਣਕਾਰੀ ਸਾਂਝੀ ਕੀਤੀ ਤੇ ਸਖਤ ਫੈਸਲੇ ਵੀ ਲਏ। SGPC ਕਹਿੰਦੀ ਹੁਣ ਪਰਿਕਰਮਾ ਦੇ ਖੇਤਰ ਦੇ ਵਿੱਚ ਦਰਬਾਰ ਸਾਹਿਬ ਦੇ ਅੰਦਰ ਫੋਨ ਬੰਦੇ ਰੱਖੋ ਤਾਂ ਭਲਾ। ਸੰਗਤ ਨੂੰ ਅਪੀਲ ਕੀਤੀ ਕਿ ਫੋਟੋਆਂ ਫੋਟੋਆਂ ਖਿੱਚਣੀਆਂ ਬੰਦ ਕਰੋ, ਇਹ ਪੂਰੀ ਤਰ੍ਹਾਂ ਰੋਕੀਆਂ ਜਾਂਦੀਆਂ। ਬਕਾਇਦਾ ਤੌਰ ਤੇ ਸੇਵਾਦਾਰਾਂ ਨੂੰ ਬੁਲਾ ਕੇ ਉਹਨਾਂ ਨੂੰ ਸਮਝਾਇਆ ਬੁਝਾਇਆ ਕਿ ਭਾਈ ਇੱਥੇ ਜਿਹੜਾ ਫੋਟੋਗ੍ਰਾਫੀ ਕਰੇ ਉਹਨੂੰ ਰੋਕੋ। ਉਹਨਾਂ ਨੇ ਬਕਾਇਦਾ ਨਿਯਮਾਵਲੀ ਦੇ ਹਵਾਲੇ ਨਾਲ ਜਾਣਕਾਰੀ ਸਾਂਝੀ ਕੀਤੀ SGPC ਨੇ। ਉਹ ਕਹਿੰਦੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ ਹਦੂਦ ਦੇ ਅੰਦਰ ਨਾ ਕੋਈ ਤੰਬਾਕੂ, ਨਾ ਕੋਈ ਜਰਦਾ, ਨਾ ਕੋਈ ਬੀੜੀ, ਨਾ ਕੋਈ ਨਸ਼ੀਲਾ ਪਦਾਰਥ ਨਹੀਂ ਲਿਜਾਇਆ ਜਾ ਸਕਦਾ। ਇਸ ਨੂੰ ਬਾਹਰ ਛੱਡ ਕੇ ਆਓ। ਜੇ ਤੁਸੀਂ ਸੇਵਨ ਕੀਤਾ ਤਾਂ ਨਾ ਆਓ। ਹੈਂ, ਪਹਿਲਾਂ ਜੋੜਾ ਘਰ ਹੈ, ਗਠੜੀ ਘਰ ਹੈ, ਉੱਥੇ ਜੋੜੇ ਜਮ੍ਹਾਂ ਕਰਾਓ, ਗਠੜੀ ਘਰ 'ਚ ਆਪਣਾ ਸਮਾਨ ਰੱਖੋ, ਹੱਥ ਧੋਵੋ, ਪੈਰ ਧੋਵੋ, ਤੇ ਜੇ ਤੁਸੀਂ ਦਸਤਾਰਧਾਰੀ ਹੋ ਠੀਕ ਹੈ, ਜੇ ਤੁਸੀਂ ਸੂਟ ਪਾਉਂਦੇ ਹੋ ਤਾਂ ਚੁੰਨੀ ਹੈ, ਜੇ ਨਹੀਂ ਹੈ ਤਾਂ ਫਿਰ ਭਾਈ ਸਿਰ ਢੱਕੋ, ਰੁਮਾਲ ਹੈ ਰੁਮਾਲ ਬੰਨੋ, ਪਰਨਾ ਹੈ ਪਰਨਾ ਬੰਨੋ। ਜੋ ਵੀ ਪ੍ਰਬੰਧ ਨਹੀਂ ਇੱਥੇ ਉਹ ਵੀ ਪ੍ਰਬੰਧ ਹੈਗਾ, ਪਰ ਪੂਰੀ ਤਰ੍ਹਾਂ ਨਾਲ ਗੁਰੂ ਘਰ ਦੀ ਮਰਿਆਦਾ ਅਨੁਸਾਰ ਅੰਦਰ ਜਾਓ। ਫਿਰ ਅੰਦਰ ਨਾ ਕਾਲੀਆਂ ਐਨਕਾਂ ਲਾਉਣੀਆਂ, ਨਾ ਕਾਲੇ ਚਸ਼ਮੇ ਲਾਉਣੇ ਆ ਭਾਈ, ਉਹ ਤੋਂ ਬਚੋ। ਤੁਸੀਂ ਗੁਰੂ ਘਰ ਆਏ ਹੋ, ਸ਼ਰਧਾਲੂ ਬਣ ਕੇ ਆਓ। ਫਿਰ ਕੋਈ ਫੋਟੋਗ੍ਰਾਫੀ ਨਹੀਂ ਹੁਣ, ਕੋਈ ਵੀਡੀਓਗ੍ਰਾਫੀ ਨਹੀਂ। ਔਰ ਇਸੇ ਤਰ੍ਹਾਂ ਸਰੋਵਰ ਦੇ ਹਵਾਲੇ ਨਾਲ ਉਹਨਾਂ ਨੇ ਕਿਹਾ ਕਿ ਇਹ ਸਵਿਮਿੰਗ ਪੂਲ ਨਹੀਂ ਹੈ ਜਿੱਥੇ ਤੁਸੀਂ ਤਾਰੀਆਂ ਲਾਓ, ਜਿੱਥੇ ਤੈਰਦੇ ਫਿਰੋ। ਇਹ ਸਰੋਵਰ ਹੈ, ਇਹ ਪਵਿੱਤਰ ਸਰੋਵਰ 'ਚ ਇਸ਼ਨਾਨ ਕੀਤਾ ਜਾ ਸਕਦਾ, ਡੁਬਕੀ ਲਾਈ ਜਾ ਸਕਦੀ ਹੈ। ਫਿਰ ਇਸੇ ਤਰ੍ਹਾਂ ਪੂਰੀ ਮਤਲਬ ਕਤਾਰਬੰਦੀ ਦੇ ਵਿੱਚ ਬੜੀ ਨਿਮਰਤਾ ਨਾਲ ਦਰਬਾਰ ਸਾਹਿਬ ਅੰਦਰ ਜਾ ਕੇ ਮੱਥਾ ਟੇਕੋ, ਲੰਗਰ ਛਕਣਾ ਛਕੋ, ਸੇਵਾ ਕਰਨੀ ਹੈ ਸੇਵਾ ਕਰੋ, ਪਰ ਇੱਥੇ ਨਾ ਯੋਗਾ ਲਈ ਥਾਂ ਹੈ, ਨਾ ਇੱਥੇ ਕੋਈ ਅਜਿਹੀਆਂ ਊਲ ਜਲੂਲ ਪ੍ਰਕਿਰਿਆਵਾਂ ਨੂੰ ਲੈ ਕੇ ਫੋਟੋਆਂ ਖਿਚਾਉਣ ਦੀ ਥਾਂ ਹੈ। ਸੋ ਪੂਰੀ ਹਦਾਇਤ ਜਾਰੀ ਕੀਤੀ। ਉਸ ਤੋਂ ਅਗਲੇ ਪੜਾਅ 'ਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘੁਵੀਰ ਸਿੰਘ ਹੋਰਾਂ ਨੇ ਵੀ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦਾ ਸਥਾਪਨਾ ਦਿਵਸ ਸੀ। ਸਥਾਪਨਾ ਦਿਵਸ ਦੇ ਮੌਕੇ ਤੇ ਸਮਾਗਮ ਹੋਇਆ, ਸਿੱਖ ਰਵਾਇਤਾਂ ਅਨੁਸਾਰ ਉਹ ਦਿਵਸ ਮਨਾਇਆ ਗਿਆ ਤੇ ਉਹਨਾਂ ਨੇ ਸੰਗਤਾਂ ਨੂੰ ਮੁਬਾਰਕਾਂ ਵੀ ਦਿੱਤੀਆਂ ਤੇ ਮੁਬਾਰਕਾਂ ਦੇ ਨਾਲ ਨਾਲ ਬੇਨਤੀ ਵੀ ਕੀਤੀ। ਉਹ ਕਹਿੰਦੇ ਕਿ ਸ਼੍ਰੋਮਣੀ ਕਮੇਟੀ ਜਿਸ ਹਵਾਲੇ ਨਾਲ ਗੱਲ ਕਰ ਰਹੀ ਹੈ, ਉਸ ਨਿਯਮਾਵਲੀ ਨੂੰ ਧਿਆਨ 'ਚ ਰੱਖੋ। ਗੁਰੂ ਘਰ ਸ਼ਰਧਾਲੂ ਬਣ ਕੇ ਆਓ, ਹੀਰੋ, ਐਕਟਰ, ਫਿਲਮ ਸਟਾਰ, ਹਸਤੀ ਬਣ ਕੇ ਨਾ ਆਓ। ਇਹ ਸਾਰਾ ਕੁਝ ਦਰਸ਼ਨ ਡਿਉਢੀ ਤੋਂ ਬਾਅਦ ਰੱਖੋ ਜਾਂ ਕਿਸੇ ਵੀ ਧਾਰਮਿਕ ਸਥਾਨ ਤੇ ਜਾਣ ਲੱਗਿਆ ਸਾਨੂੰ ਇਹ ਪ੍ਰਕਿਰਿਆ ਅਪਣਾਉਣੀ ਚਾਹੀਦੀ ਹੈ। ਸੋ ਜਥੇਦਾਰ ਗਿਆਨੀ ਰਘੁਵੀਰ ਸਿੰਘ ਹੋਰਾਂ ਨੇ ਉਚੇਚੇ ਤੌਰ ਤੇ ਕਿਹਾ ਕਿ ਅਸੀਂ ਇੱਥੇ ਫਿਲਮਾਂ ਦੀ ਪ੍ਰਮੋਸ਼ਨ ਵੀ ਸਹੀ ਨਹੀਂ ਸਮਝਦੇ, ਇਹਨੂੰ ਰੋਕਿਆ ਜਾਵੇ। ਅਸਲ 'ਚ ਪੂਰੀ ਫਿਲਮ ਕਾਸਟ ਆਉਂਦੀ ਆ, ਪੂਰੀ ਫਿਲਮ ਦੀ ਟੀਮ ਆਉਂਦੀ ਆ, ਗਰੁੱਪ 'ਚ ਫੋਟੋਆਂ ਖਿਚਾਉਂਦੇ ਨੇ, ਵੀਡੀਓਗ੍ਰਾਫੀ ਹੁੰਦੀ ਆ, ਫਿਰ ਅਖਬਾਰਾਂ 'ਚ ਖਬਰ ਇਹੀ ਲੱਗਦੀ ਆ ਕਿ ਫਲਾਣੀ ਫਿਲਮ ਦੀ ਰਿਲੀਜ਼ ਤੋਂ ਪਹਿਲਾਂ ਟੀਮ ਨੇ ਮੱਥਾ ਟੇਕਿਆ, ਮਤਲਬ ਦਰਬਾਰ ਸਾਹਿਬ ਤੋਂ ਵੀ ਫਿਲਮ ਦੀ ਪ੍ਰਮੋਸ਼ਨ। ਸੋ ਕਹਿੰਦੇ ਕਿ ਭਾਈ ਇੱਕ ਆਮ ਸ਼ਰਧਾਲੂ ਵਾਂਗ ਆਉਣਾ ਜੀ, ਸਦਕੇ ਆਓ, ਪਰ ਸੰਗਤ ਦੀ ਪੰਗਤ 'ਚ ਆਓ, ਇਹ ਨਹੀਂ ਕਿ ਤੁਸੀਂ ਆਪਣੇ ਆਪ ਨੂੰ ਵੀਆਈਪੀ ਸਮਝ ਕੇ ਆਓ। ਸੋ ਇਸ ਲਈ ਹੁਣ ਫਿਲਮਾਂ ਦੀ ਪ੍ਰਮੋਸ਼ਨ ਵੀ, ਉਹਦੀ ਵੀਡੀਓਗ੍ਰਾਫੀ ਵੀ ਹੈ, ਉਹਦਾ ਉੱਥੋਂ ਪ੍ਰਚਾਰ ਵੀ ਇਹ ਰੋਕ ਦਿੱਤਾ ਗਿਆ। ਸੋ ਕਿਸੇ ਉਚੇਚ ਦੇ ਤੌਰ ਤੇ ਕੋਈ ਫੋਟੋਗ੍ਰਾਫੀ ਹੋਣੀ ਹੈ, ਵੀਡੀਓਗ੍ਰਾਫੀ ਹੋਣੀ ਹੈ, ਤਾਂ ਉਹ ਬਕਾਇਦਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ, ਸੈਕਟਰੀ ਜਾਂ ਉਹਨਾਂ ਦੇ ਮੌਕੇ ਦੇ ਤਾਇਨਾਤ ਕੀਤੇ ਅਧਿਕਾਰੀ ਦੀ ਮਨਜ਼ੂਰੀ ਤੋਂ ਬਿਨਾਂ ਨਹੀਂ ਹੋਏਗੀ। ਸੋ ਇਸ ਲਈ ਆਹ ਇੱਕ ਬੀਬੀ ਦੀ ਹਰਕਤ ਤੋਂ ਬਾਅਦ ਇਸ ਪ੍ਰਕਿਰਿਆ ਦੇ ਲਈ ਸ਼੍ਰੋਮਣੀ ਕਮੇਟੀ ਨੂੰ ਸਾਹਮਣੇ ਆਉਣਾ ਪਿਆ। ਅਕਾਲ ਤਖਤ ਸਾਹਿਬ ਜਥੇਦਾਰ ਨੂੰ ਇਹ ਗੱਲ ਕਹਿਣੀ ਪਈ। ਸੋ ਹੁਣ ਇਹ ਨਿਯਮਾਵਲੀ ਦੇ ਉੱਤੇ ਗੌਰ ਕਰਿਓ ਭਾਈ, ਜੇ ਤੁਸੀਂ ਬਤੌਰ ਸ਼ਰਧਾਲੂ ਦਰਬਾਰ ਸਾਹਿਬ ਜਾ ਰਹੇ ਹੋ। ਵੈਸੇ ਕਿਸੇ ਵੀ ਧਾਰਮਿਕ ਸਥਾਨ ਤੇ ਜਾਓ ਤਾਂ ਉੱਥੇ ਦੀ ਮਰਿਆਦਾ ਤੋਂ ਜਾਣੂ ਹੋ ਕੇ ਜਾਓ।